ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਮਜ਼ੇਦਾਰ ਜੀ ਚਟਨੀ। ਇਸ ਚਟਨੀ ਵਿੱਚ ਮੈਂ ਦੋ ਤਿੰਨ ਚੀਜ਼ਾਂ ਅਜਿਹੀਆਂ ਪਾਈਆਂ ਨੇ ਜਿਹੜੀਆਂ ਸਾਡੀ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦੀਆਂ ਨੇ ਤੇ ਸਾਡੇ ਪੇਟ ਨੂੰ ਵੀ ਬਹੁਤ ਸਹੀ ਰੱਖਦੀਆਂ ਨੇ। ਚਟਨੀ ਅਜਿਹੀ ਚੀਜ਼ ਹੁੰਦੀ ਹੈ ਕਿ ਜੇਕਰ ਆਪਾਂ ਨੂੰ ਨਾ ਵੀ ਭੁੱਖ ਲੱਗੀ ਹੋਵੇ, ਚਟਨੀ ਬਣੀ ਦੇਖ ਕੇ ਆਪਾਂ ਇੱਕ ਦੋ ਰੋਟੀਆਂ ਆਰਾਮ ਨਾਲ ਖਾ ਲੈਂਦੇ ਆ। ਤੇ ਇਹ ਜੋ ਚਟਨੀ ਆ, ਇਹਨੂੰ ਆਪਾਂ ਬਹੁਤ ਅਲੱਗ ਤਰੀਕੇ ਨਾਲ ਬਣਾਵਾਂਗੇ। ਤੁਸੀਂ ਬਹੁਤ ਹੀ ਤਰੀਕਿਆਂ ਦੀਆਂ ਚਟਨੀਆਂ ਬਣਾਈਆਂ ਵੀ ਹੋਣਗੀਆਂ ਤੇ ਖਾਧੀਆਂ ਵੀ ਹੋਣਗੀਆਂ, ਪਰ ਇਸ ਚਟਨੀ ਨੂੰ ਤੁਸੀਂ ਪਹਿਲਾਂ ਕਦੀ ਨਹੀਂ ਬਣਾਇਆ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਇਹ ਚਟਨੀ ਬਣਾ ਕੇ ਜ਼ਰੂਰ ਦੇਖਿਓ। ਚਟਨੀ ਬਣਾਉਣ ਵਾਸਤੇ ਇੱਥੇ ਮੈਂ ਇੱਕ ਕੜਾਈ ਵਿੱਚ ਬਿਲਕੁਲ 1 ਤੋਂ 1.5 ਚਮਚ ਜਿੰਨਾ ਸਰੋਂ ਦਾ ਤੇਲ ਲੈ ਲਿਆ ਹੈ। ਜਿਉਂ ਹੀ ਤੇਲ ਥੋੜਾ ਜਿਹਾ ਗਰਮ ਹੋ ਜਾਏਗਾ, ਇਹਦੇ ਵਿੱਚ ਆਪਾਂ 2 ਟਮਾਟਰ ਕੱਟ ਕੇ ਪਾ ਦਾਂਗੇ। ਟਮਾਟਰ ਨੂੰ ਆਪਾਂ ਇਸ ਤਰ੍ਹਾਂ ਦੋ ਹਿੱਸਿਆਂ ਵਿੱਚ ਕੱਟ ਲੈਣਾ ਹੈ ਤੇ ਜਿਹੜੇ ਹਿੱਸੇ ਤੋਂ ਆਪਾਂ ਕੱਟਿਆ ਹੋਇਆ ਹੈ, ਉਹਨੂੰ ਹੇਠਾਂ ਵੱਲ ਰੱਖਦੇ ਹੋਏ ਆਪਾਂ ਵਿੱਚ ਪਾਵਾਂਗੇ। ਗੈਸ ਦੀ ਫਲੇਮ ਇੱਥੇ ਆਪਾਂ ਬਿਲਕੁਲ ਮੀਡੀਅਮ ਤੇ ਕਰਕੇ ਰੱਖਣੀ ਆ ਤੇ ਟਮਾਟਰਾਂ ਨੂੰ ਆਪਾਂ ਢੱਕ ਕੇ ਪਕਾਉਣਾ ਹੈ। ਉਨੀ ਦੇਰ ਤੱਕ ਆਪਾਂ ਟਮਾਟਰਾਂ ਨੂੰ ਪਕਾਉਣਾ ਹੈ ਜਦੋਂ ਤੱਕ ਇਹਨਾਂ ਦੇ ਛਿਲਕੇ ਅਲੱਗ ਹੋਣੇ ਨਹੀਂ ਸ਼ੁਰੂ ਹੁੰਦੇ। ਟਮਾਟਰ ਪੱਕਦਿਆਂ ਹੋਇਆਂ ਇੱਥੇ 3 ਤੋਂ 4 ਮਿੰਟ ਦਾ ਸਮਾਂ ਹੋ ਗਿਆ ਹੈ। ਇੱਕ ਸਾਈਡ ਤੋਂ ਟਮਾਟਰ ਕਾਫੀ ਸੌਫਟ ਹੋ ਗਏ ਨੇ। ਹੁਣ ਇਹਨਾਂ ਦੀ ਆਪਾਂ ਇੱਕ ਵਾਰ ਸਾਈਡ ਬਦਲ ਦੇਵਾਂਗੇ। ਤੁਸੀਂ ਇੱਥੇ ਕਿਸੇ ਵੀ ਤਰੀਕੇ ਦੇ ਟਮਾਟਰ ਵਰਤ ਸਕਦੇ ਜੇ, ਲਾਲ ਟਮਾਟਰ ਹੋਣਗੇ ਤਾਂ ਵੀ ਤੁਸੀਂ ਵਰਤ ਸਕਦੇ ਜੇ, ਜਾਂ ਇਸ ਤਰੀਕੇ ਦੇ ਹਲਕੇ ਜਿਹੇ ਲਾਲ ਟਮਾਟਰਾਂ ਦੀ ਵੀ ਵਰਤੋਂ ਕਰ ਸਕਦੇ ਜੇ। 4 ਤੋਂ 5 ਮਿੰਟ ਦਾ ਸਮਾਂ ਹੋ ਗਿਆ ਹੈ। ਟਮਾਟਰ ਬਹੁਤ ਹੀ ਜ਼ਿਆਦਾ ਸੌਫਟ ਹੋ ਗਏ ਨੇ। ਟਮਾਟਰਾਂ ਦੇ ਜੋ ਛਿਲਕੇ ਨੇ, ਉਹ ਵੀ ਅਲੱਗ ਹੋਣੇ ਸ਼ੁਰੂ ਹੋ ਚੁੱਕੇ ਨੇ। ਆਪਾਂ ਬਸ ਇਹਨਾਂ ਟਮਾਟਰਾਂ ਨੂੰ ਇੰਨਾ ਹੀ ਪਕਾਉਣਾ ਸੀ। ਤੁਸੀਂ ਦੇਖੋ, ਟਮਾਟਰ ਦਾ ਜੋ ਛਿਲਕਾ ਹੈ ਆਪਣੇ ਆਪ ਅਲੱਗ ਹੁੰਦਾ ਪਿਆ ਹੈ। ਹੁਣ ਆਪਾਂ ਇਹਨਾਂ ਟਮਾਟਰਾਂ ਦੇ ਛਿਲਕੇ ਹਟਾ ਦਾਂਗੇ। ਗੈਸ ਇੱਥੇ ਮੈਂ ਬੰਦ ਕਰ ਦਿੱਤਾ ਹੈ। ਜੇਕਰ ਤੁਸੀਂ ਚਟਨੀ ਦੇ ਵਿੱਚ ਟਮਾਟਰ ਇਸ ਤਰੀਕੇ ਨਾਲ ਪਾਉਂਦੇ ਜੇ, ਚਟਨੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜੇਕਰ ਤੁਹਾਡੇ ਕੋਲ ਟਾਈਮ ਘੱਟ ਹੈ ਤੇ ਤੁਸੀਂ ਟਮਾਟਰਾਂ ਨੂੰ ਇਸੇ ਤਰੀਕੇ ਨਾਲ ਕੱਟ ਕੇ ਵੀ ਵਰਤ ਸਕਦੇ ਜੇ। ਟਮਾਟਰਾਂ ਨੂੰ ਮੈਂ ਬਾਹਰ ਕੱਢ ਕੇ ਇਹਨਾਂ ਨੂੰ ਕਿਸੇ ਵੀ ਚਮਚ ਦੇ ਨਾਲ ਜਾਂ ਕਿਸੇ ਮੈਸ਼ਰ ਦੇ ਨਾਲ ਮੈਸ਼ ਕਰ ਲਵਾਂਗੀ ਤੇ ਇਹਨਾਂ ਨੂੰ ਠੰਡੇ ਹੋਣ ਵਾਸਤੇ ਰੱਖ ਦਾਂਗੀ। ਜਦੋਂ ਤੱਕ ਇਹ ਟਮਾਟਰ ਠੰਡੇ ਹੁੰਦੇ ਨੇ, ਉਨੀ ਦੇਰ ਤੱਕ ਆਪਾਂ ਚਟਨੀ ਦੀ ਬਾਕੀ ਤਿਆਰੀ ਕਰ ਲੈਂਦੇ ਆ। ਹੁਣ ਚਟਨੀ ਬਣਾਉਣ ਵਾਸਤੇ ਇੱਥੇ ਮੈਂ 2 ਪਿਆਜ਼ ਲਏ ਨੇ, ਜਿਨ੍ਹਾਂ ਨੂੰ ਮੈਂ ਥੋੜਾ ਲੰਬਾ ਲੰਬਾ ਕੱਟ ਲਿਆ ਹੈ। ਇੱਕ ਵੱਡਾ ਚਮਚ ਇੱਥੇ ਮੈਂ ਅਨਾਰਦਾਨੇ ਦਾ ਲਿਆ ਹੈ, 3 ਹਰੀਆਂ ਮਿਰਚਾਂ, ਇੱਕ ਕੌਲੀ ਪੁਦੀਨੇ ਦੇ ਪੱਤਿਆਂ ਦੀ ਲਈ ਆ ਤੇ ਇਹ ਜੋ ਟਮਾਟਰ ਨੇ, ਇਹ ਮੈਂ ਮੈਸ਼ ਕਰਕੇ ਲੈ ਲਏ ਨੇ। ਜਿੰਨੀ ਦੇਰ ਤੱਕ ਟਮਾਟਰ ਠੰਡੇ ਹੁੰਦੇ ਨੇ, ਉਨੀ ਦੇਰ ਤੱਕ ਆਪਾਂ ਅਨਾਰਦਾਨੇ ਨੂੰ ਕੁੱਟ ਕੇ ਤਿਆਰ ਕਰ ਲਵਾਂਗੇ। ਜੇਕਰ ਆਪਾਂ ਅਨਾਰਦਾਨੇ ਨੂੰ ਇਸੇ ਤਰੀਕੇ ਨਾਲ ਕੁੱਟਾਂਗੇ ਤੇ ਆਪਾਂ ਨੂੰ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਤੁਸੀਂ ਜਦੋਂ ਵੀ ਅਨਾਰਦਾਨੇ ਦੀ ਚਟਨੀ ਬਣਾਉਣੀ ਹੋਵੇ ਤੇ ਅਨਾਰਦਾਨੇ ਨੂੰ ਕੁੱਟਣ ਤੋਂ ਪਹਿਲਾਂ ਉਹਦੇ ਵਿੱਚ ਨਾਲ ਦੀ ਨਾਲ ਹੀ ਨਮਕ ਜ਼ਰੂਰ ਪਾ ਦਿਓ। ਨਮਕ ਪਾਉਣ ਦੇ ਨਾਲ ਅਨਾਰਦਾਨੇ ਨੂੰ ਕੁੱਟਣਾ ਥੋੜਾ ਆਸਾਨ ਹੋ ਜਾਂਦਾ ਹੈ। ਮੈਂ ਇੱਥੇ ਥੋੜਾ ਜਿਹਾ ਕਾਲਾ ਨਮਕ ਵਰਤਿਆ ਹੈ ਤੇ ਥੋੜਾ ਜਿਹਾ ਸਫੇਦ। ਤੁਸੀਂ ਇਹਨਾਂ ਵਿੱਚੋਂ ਕੋਈ ਇੱਕ ਨਮਕ ਵੀ ਵਰਤ ਸਕਦੇ ਜੇ ਜਾਂ ਫਿਰ ਦੋਨੇ ਹੀ ਨਮਕ ਤੁਸੀਂ ਪਾ ਸਕਦੇ ਜੇ। ਹੁਣ ਆਪਾਂ ਇੱਕ ਵਾਰ ਅਨਾਰਦਾਨੇ ਨੂੰ ਇੱਕਦਮ ਕੁੱਟ ਕੇ ਤੇ ਬਰੀਕ ਕਰ ਲਾਂਗੇ।
ਜਿਸ ਤਰ੍ਹਾਂ ਕਿ ਮਾਰਚ ਤੇ ਅਪ੍ਰੈਲ ਦੇ ਮਹੀਨੇ ਅਜਿਹੇ ਹੁੰਦੇ ਨੇ ਕਿ ਅਸੀਂ ਸਰਦੀਆਂ ਦੀਆਂ ਸਬਜ਼ੀਆਂ ਖਾ ਖਾ ਕੇ ਅੱਕ ਚੁੱਕੇ ਹੁੰਨੇ ਆ। ਇਹਨਾਂ ਦਿਨਾਂ ਵਿੱਚ ਆਪਾਂ ਨੂੰ ਭੁੱਖ ਵੀ ਬਹੁਤ ਘੱਟ ਲੱਗਦੀ ਆ ਤੇ ਆਪਾਂ ਨੂੰ ਚਾਹੀਦਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਆਪਾਂ ਇਹੋ ਜਿਹੀਆਂ ਚਟਨੀਆਂ ਦੀ ਵਰਤੋਂ ਜ਼ਰੂਰ ਕਰੀਏ। ਸਾਰੀਆਂ ਗਰਮੀਆਂ ਦੇ ਮੌਸਮ ਵਿੱਚ ਵੀ ਅਨਾਰਦਾਨੇ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਸਾਨੂੰ ਜ਼ਰੂਰ ਖਾਣਾ ਚਾਹੀਦਾ ਹੈ। ਥੋੜ੍ਹਾ ਬਹੁਤ ਤੁਸੀਂ ਇਸ ਤਰੀਕੇ ਨਾਲ ਅਨਾਰਦਾਨਾ ਕੁੱਟ ਕੇ ਸਬਜ਼ੀ ਵਿੱਚ ਵੀ ਵਰਤ ਸਕਦੇ ਜੇ। ਜਿਉਂ ਹੀ ਅਨਾਰਦਾਨਾ ਥੋੜ੍ਹਾ ਬਰੀਕ ਹੋ ਗਿਆ ਸੀ, ਮੈਂ ਇਹਦੇ ਵਿੱਚ ਜੋ ਪੁਦੀਨੇ ਦੇ ਪੱਤੇ ਸੀ ਉਹ ਪਾ ਦਿੱਤੇ ਆ। ਨਾਲ ਦੀ ਨਾਲ ਹੀ ਇਹਦੇ ਵਿੱਚ ਮੈਂ ਜੋ ਹਰੀਆਂ ਮਿਰਚਾਂ ਲਈਆਂ ਸੀ ਉਹ ਵੀ ਕੱਟ ਕੇ ਪਾ ਦਿੱਤੀਆਂ ਨੇ। ਜੇਕਰ ਤੁਸੀਂ ਹਰੀਆਂ ਮਿਰਚਾਂ ਦੀ ਜਗ੍ਹਾ ਤੇ ਲਾਲ ਮਿਰਚਾਂ ਵਰਤਦੇ ਪਏ ਜੇ, ਅੱਧਾ ਚਮਚ ਜਿੰਨੀਆਂ ਤੁਸੀਂ ਲਾਲ ਮਿਰਚਾਂ ਪਾ ਸਕਦੇ ਜੇ, ਪਰ ਮੈਂ ਇਸ ਚਟਨੀ ਦੇ ਵਿੱਚ ਲਾਲ ਮਿਰਚ ਦੀ ਵਰਤੋਂ ਬਿਲਕੁਲ ਨਹੀਂ ਕੀਤੀ। ਸਿਰਫ ਹਰੀਆਂ ਮਿਰਚਾਂ ਦੀ ਹੀ ਵਰਤੋਂ ਕਰਕੇ ਚਟਨੀ ਬਣਾਵਾਂਗੀ, ਕਿਉਂਕਿ ਜੋ ਚਟਨੀ ਹੁੰਦੀ ਆ ਉਹ ਹਰੀ ਮਿਰਚ ਦੇ ਨਾਲ ਜ਼ਿਆਦਾ ਸਵਾਦ ਬਣਦੀ ਆ। ਤੇ ਚਟਨੀ ਨੂੰ ਤੁਸੀਂ ਗ੍ਰਾਈਂਡ ਕਰਕੇ ਵੀ ਬਣਾ ਸਕਦੇ ਜੇ ਜਾਂ ਕਿਸੇ ਚੌਪਰ ਦੇ ਨਾਲ ਚੌਪ ਕਰਕੇ ਵੀ ਬਣਾ ਸਕਦੇ ਜੇ, ਪਰ ਜੋ ਮਜ਼ਾ ਇਸ ਕੂੰਡੇ ਡੰਡੇ ਦੀ ਚਟਨੀ ਦਾ ਹੈ ਉਹ ਆਪਾਂ ਨੂੰ ਉਹਨਾਂ ਵਿੱਚੋਂ ਨਹੀਂ ਮਿਲਦਾ। ਜਦੋਂ ਪੁਦੀਨੇ ਦੇ ਪੱਤੇ ਥੋੜ੍ਹੇ ਥੋੜ੍ਹੇ ਆਪਾਂ ਕੁੱਟ ਲਵਾਂਗੇ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਜੇਕਰ ਆਪਾਂ ਦੋਨੋਂ ਚੀਜ਼ਾਂ ਇਕੱਠੀਆਂ ਪਾ ਦਿੰਦੇ ਤੇ ਆਪਾਂ ਨੂੰ ਚਟਨੀ ਬਣਾਉਣ ਵਿੱਚ ਥੋੜ੍ਹੀ ਮੁਸ਼ਕਲ ਆਉਣੀ ਸੀ, ਇਸ ਕਰਕੇ ਮੈਂ ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ ਪਹਿਲਾਂ ਕੁੱਟ ਲਏ ਨੇ। ਹੁਣ ਪਿਆਜ਼ ਵੀ ਆਪਾਂ ਉਸੇ ਤਰ੍ਹਾਂ ਹੀ ਚੰਗੀ ਤਰ੍ਹਾਂ ਕੁੱਟ ਕੇ ਤਿਆਰ ਕਰ ਲਾਂਗੇ। ਪਿਆਜ਼ ਕੁੱਟਣ ਤੋਂ ਪਹਿਲਾਂ ਇਹਦੇ ਵਿੱਚ ਮੈਂ ਇੱਕ ਦੋ ਮਸਾਲੇ ਪਾਉਣ ਲੱਗੀ ਹਾਂ। ਸਭ ਤੋਂ ਪਹਿਲਾਂ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਜੀਰਾ ਪਾਊਡਰ ਪਾ ਦਾਂਗੀ। ਇਹ ਜੀਰਾ ਮੈਂ ਭੁੰਨ ਕੇ ਤੇ ਫਿਰ ਪੀਸ ਕੇ ਘਰ ਵਿੱਚ ਤਿਆਰ ਕੀਤਾ ਹੈ। ਬਿਲਕੁਲ ਥੋੜ੍ਹਾ ਜਿਹਾ ਮੈਂ ਜੀਰਾ ਪਾਇਆ ਹੈ। ਨਾਲ ਹੀ ਇਹਦੇ ਵਿੱਚ ਮੈਂ ਬਿਲਕੁਲ ਇੱਕ ਚੁਟਕੀ ਜਿੰਨੀ ਕਾਲੀ ਮਿਰਚ ਵੀ ਪਾ ਦਿੱਤੀ ਆ। ਜੇਕਰ ਤੁਹਾਨੂੰ ਕਾਲੀ ਮਿਰਚ ਜਾਂ ਜੀਰਾ ਨਹੀਂ ਪਸੰਦ, ਤੁਸੀਂ ਸਕਿਪ ਕਰ ਸਕਦੇ ਜੇ। ਇਕੱਲੇ ਨਮਕ ਦੇ ਨਾਲ ਵੀ ਇਹ ਚਟਨੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਇਹ ਵੀਡੀਓ ਪਹਿਲੀ ਵਾਰ ਦੇਖਦੇ ਪਏ ਜੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਪਿਆਜ਼ ਆਪਾਂ ਇੱਕਦਮ ਗ੍ਰਾਈਂਡਰ ਵਾਂਗ ਜ਼ਿਆਦਾ ਬਰੀਕ ਗ੍ਰਾਈਂਡ ਨਹੀਂ ਕਰਾਂਗੇ, ਥੋੜ੍ਹੇ ਥੋੜ੍ਹੇ ਪਿਆਜ਼ ਮੋਟੇ ਹੀ ਰੱਖਾਂਗੇ, ਕਿਉਂਕਿ ਚਟਨੀ ਦਾ ਸਵਾਦ ਤਾਂ ਹੀ ਆਉਂਦਾ ਹੈ ਜੇ ਇਹਦੇ ਵਿੱਚ ਹਰ ਇੱਕ ਪਾਈ ਹੋਈ ਚੀਜ਼ ਦਾ ਪੂਰਾ ਟੇਸਟ ਮਿਲ ਸਕੇ। ਜੇਕਰ ਤੁਸੀਂ ਇਕੱਲੇ ਪੁਦੀਨੇ, ਪਿਆਜ਼ ਤੇ ਟਮਾਟਰ ਦੀ ਚਟਨੀ ਬਣਾਉਂਦੇ ਪਏ ਜੇ, ਚਟਨੀ ਬਣਨ ਤੋਂ ਬਾਅਦ ਤੁਸੀਂ ਉਹਦੇ ਵਿੱਚ ਥੋੜ੍ਹਾ ਨਿੰਬੂ ਦਾ ਰਸ ਮਿਲਾ ਦੋਗੇ ਤਾਂ ਉਹ ਚਟਨੀ ਦਾ ਸਵਾਦ ਹੋਰ ਜ਼ਿਆਦਾ ਵੱਧ ਜਾਂਦਾ ਹੈ। ਪਰ ਜੇਕਰ ਤੁਸੀਂ ਅਨਾਰਦਾਨਾ ਪਾ ਕੇ ਚਟਨੀ ਬਣਾਉਂਦੇ ਪਏ ਜੇ ਤੇ ਚਟਨੀ ਬਹੁਤ ਹੀ ਜ਼ਿਆਦਾ ਚਟਪਟੀ ਬਣ ਜਾਂਦੀ ਆ। ਇਹਦੇ ਵਿੱਚ ਆਪਾਂ ਨੂੰ ਨਿੰਬੂ ਮਿਲਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਰਹਿੰਦੀ। ਚਟਨੀ ਬਣ ਚੁੱਕੀ ਆ। ਹੁਣ ਇਹਨੂੰ ਆਪਾਂ ਇੱਕ ਵਾਰ ਮਿਲਾ ਦਾਂਗੇ, ਕਿਉਂਕਿ ਅਨਾਰਦਾਨਾ ਅਕਸਰ ਹੀ ਥੱਲੇ ਜਾ ਕੇ ਬੈਠ ਜਾਂਦਾ ਹੈ ਤੇ ਉਹਨੂੰ ਚਮਚ ਦੇ ਨਾਲ ਤੁਸੀਂ ਇੱਕ ਵਾਰ ਪਿਆਜ਼ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਫਿਰ ਹੀ ਇਹਦੇ ਵਿੱਚ ਜੋ ਟਮਾਟਰ ਨੇ ਉਹ ਪਾਉਣੇ ਆ। ਟਮਾਟਰ ਕਾਫੀ ਹੱਦ ਤੱਕ ਠੰਡੇ ਹੋ ਚੁੱਕੇ ਨੇ, ਹੁਣ ਆਪਾਂ ਇਹਨਾਂ ਨੂੰ ਪਾ ਦਾਂਗੇ। ਟਮਾਟਰ ਇੱਕ ਵਾਰ ਜਦੋਂ ਆਪਾਂ ਮੈਸ਼ ਕਰ ਲੈਂਦੇ ਆ ਤੇ ਉਹਨਾਂ ਨੂੰ ਫਿਰ ਚਟਨੀ ਦੇ ਵਿੱਚ ਮਿਕਸ ਕਰਨਾ ਸੌਖਾ ਹੋ ਜਾਂਦਾ ਹੈ।
ਥੋੜ੍ਹੇ ਥੋੜ੍ਹੇ ਟਮਾਟਰ ਜੇਕਰ ਤੁਹਾਨੂੰ ਮੋਟੇ ਲੱਗਦੇ ਪਏ ਨੇ, ਤੁਸੀਂ ਉਹਨੂੰ ਚੰਗੀ ਤਰ੍ਹਾਂ ਕੁੱਟ ਕੇ ਤੇ ਚਟਨੀ ਵਿੱਚ ਮਿਲਾ ਦਿਓ ਤਾਂ ਜੋ ਇਹਦੇ ਵਿੱਚ ਸਾਰੇ ਹੀ ਮਸਾਲੇ ਮਿਲ ਸਕਣ, ਕਿਉਂਕਿ ਜਦੋਂ ਆਪਾਂ ਟਮਾਟਰ ਪਕਾਏ ਸੀ ਆਪਾਂ ਇਹਦੇ ਵਿੱਚ ਕੋਈ ਵੀ ਮਸਾਲਾ ਨਹੀਂ ਸੀ ਪਾਇਆ। ਤੁਸੀਂ ਜੇਕਰ ਚਾਹੋ ਤੇ ਟਮਾਟਰ ਦੇ ਨਾਲ 2-4 ਲਸਣ ਦੀਆਂ ਕਲੀਆਂ ਨੂੰ ਵੀ ਪਕਾ ਸਕਦੇ ਜੇ। ਲਸਣ ਦੇ ਨਾਲ ਇਹ ਚਟਨੀ ਬਹੁਤ ਜ਼ਿਆਦਾ ਟੇਸਟੀ ਤੇ ਹੈਲਦੀ ਹੋ ਜਾਂਦੀ ਆ। ਗਰਮੀਆਂ ਦੇ ਮੌਸਮ ਵਿੱਚ ਜੇਕਰ ਤੁਸੀਂ ਆਪਣੇ ਹਾਜ਼ਮੇ ਨੂੰ ਇੱਕਦਮ ਤੰਦਰੁਸਤ ਰੱਖਣਾ ਚਾਹੁੰਦੇ ਜੇ ਤੇ ਅਨਾਰਦਾਨੇ ਤੇ ਪੁਦੀਨੇ ਦੋਨਾਂ ਚੋਂ ਕਿਸੇ ਦੀ ਵੀ ਤੁਸੀਂ ਚਟਨੀ ਨੂੰ ਹਫ਼ਤੇ ਵਿੱਚ 2 ਵਾਰ ਬਣਾ ਕੇ ਜ਼ਰੂਰ ਖਾਓ। ਇਹਦੇ ਨਾਲ ਸਾਡੇ ਪੇਟ ਦੇ ਕਈ ਰੋਗ ਵੀ ਘਟਦੇ ਨੇ ਤੇ ਸਾਡਾ ਹਾਜ਼ਮਾ ਇੱਕਦਮ ਸਹੀ ਰਹਿੰਦਾ ਹੈ। ਬੱਚੇ ਹੋਣ ਜਾਂ ਵੱਡੇ, ਹਰ ਇੱਕ ਨੂੰ ਇਸ ਤਰੀਕੇ ਦੀ ਬਣੀ ਹੋਈ ਚਟਨੀ ਬਹੁਤ ਹੀ ਜ਼ਿਆਦਾ ਪਸੰਦ ਆਉਂਦੀ ਆ ਤੇ ਜੇਕਰ ਚਟਨੀ ਇਸ ਤਰੀਕੇ ਨਾਲ ਕੂੰਡੇ ਡੰਡੇ ਨਾਲ ਬਣੀ ਹੋਵੇ ਤਾਂ ਉਹਦਾ ਤਾਂ ਮਜ਼ਾ ਹੀ ਦੁੱਗਣਾ ਹੋ ਜਾਂਦਾ ਹੈ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਚਟਨੀ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਚਟਨੀ ਬਣ ਕੇ ਬਿਲਕੁਲ ਤਿਆਰ ਹੈ। ਤੁਹਾਨੂੰ ਇਸ ਚਟਨੀ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਵੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ।